ਅੱਜ ਮੈਂਬਰ ਪਾਰਲੀਮੈਂਟ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਫਿਲੌਰ ਵਿਖੇ ਹੋ ਰਹੀਆਂ ਨਗਰ ਕੌਂਸਲ ਦੀਆਂ ਜ਼ਿਮਨੀ ਚੋਣਾਂ ਦੀ ਕਾਂਗਰਸ ਪਾਰਟੀ ਦੇ ਉਮੀਦਵਾਰ ਰੇਖਾ ਕਨੌਜੀਆ ਜੀ ਦੇ ਹੱਕ ਦੇ ਵਿੱਚ ਇੱਕ ਵਿਸ਼ਾਲ ਰੈਲੀ ਨੂੰ ਸੰਬੋਧਿਤ ਕਰਨ ਫਿਲੌਰ ਪੁੱਜੇ। ਇਸ ਮੌਕੇ ਤੇ ਉਹਨਾਂ ਨੇ ਆਏ ਹੋਏ ਇਕੱਠ ਨੂੰ ਸ਼੍ਰੀਮਤੀ ਰੇਖਾ ਕਨੌਜੀਆ ਜੀ ਦੇ ਹੱਕ ਦੇ ਵਿੱਚ 21 ਦਸੰਬਰ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਤੇ ਫਿਲੌਰ ਤੋਂ ਕੁਝ ਨੌਜਵਾਨ ਵੀ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ, ਜਿਨ੍ਹਾਂ ਨੂੰ ਚਰਨਜੀਤ ਸਿੰਘ ਚੰਨੀ ਜੀ ਨੇ ਸ਼ਾਮਿਲ ਕੀਤਾ।
ਮਿਊਂਸੀਪਲ ਕਮੇਟੀ ਦੇ ਪ੍ਰਧਾਨ ਸਾਹਿਬ ਜੀ, ਸਾਡੇ ਸਤਿਕਾਰਯੋਗ ਵਕੀਲ ਸਾਹਿਬ ਇੰਦਰ ਸੰਧੂ ਜੀ, ਪ੍ਰਧਾਨ ਸਾਹਿਬ ਤੇ ਸਾਡੀ ਬਹੁਤ ਹੀ ਸਤਿਕਾਰਯੋਗ ਭੈਣ ਰੇਖਾ ਕਨੌਜੀਆ ਜੀ, ਹੋਰ ਸਾਰੇ ਪਤਵੰਤੇ ਸੱਜਣੋ, ਸਤਿਕਾਰਯੋਗ ਬੀਬੀਓ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੀ ਆਮਦ ਦੇ ਵਿੱਚ ਇਕੱਠੇ ਹੋ ਕੇ ਬੈਠੇ। ਮੈਂ ਥੋੜਾ ਨਹੀਂ, ਕਾਫੀ ਲੇਟ ਹੋ ਗਿਆ। ਮੋਰਿੰਡੇ ਦੇ ਵਿੱਚ, ਘੜੂਏ ਦੇ ਵਿੱਚ, ਉੱਧਰ ਵੀ ਇਲੈਕਸ਼ਨ ਹੋ ਰਹੇ ਤੇ ਹੁਣ ਮੈਂ ਜਲੰਧਰ ਜਾਣਾ ਹੈ, ਇਸ ਲਈ ਮਾਫੀ ਚਾਹੁੰਦਾ ਕਿ ਲੇਟ ਹੋ ਗਿਆ। ਸੋ ਜਿਹੜੀ ਇਹ ਚੋਣ ਹੈ, ਇੱਕੋ ਵਾਰਡ ਦੀ ਚੋਣ ਹੈ। ਨਗਰ ਪੰਚਾਇਤ ਜਿਹੜੀ ਹੁੰਦੀ ਹੈ, ਮਿਊਨਿਸਪਲ ਕਮੇਟੀ ਹੁੰਦੀ ਹੈ ਜਿਹੜੀ, ਉਹ ਆਪਣੇ ਆਪ 'ਚ ਇੱਕ ਸਰਕਾਰ ਹੁੰਦੀ ਹੈ।
ਸਰ, ਇੱਥੋਂ ਸਪੇਸ ਦਈਓ ਮਾੜੀ ਜਿਹੀ।
ਇੱਥੇ ਦੀ ਡਿਵੈਲਪਮੈਂਟ ਦੇ ਜਿੰਨੇ ਫੈਸਲੇ ਹੈ, ਉਹ ਪ੍ਰਧਾਨ ਜੀ ਤੇ ਮੈਂਬਰ ਸਾਹਿਬਾਨ ਲੈਂਦੇ। ਜਿੱਥੇ ਪ੍ਰਧਾਨ ਚਾਹਣ, ਕਮੇਟੀ ਚਾਹੇ, ਉੱਥੇ ਪੈਸੇ ਲੱਗਦੇ ਆ, ਜਿੱਥੇ ਨਹੀਂ ਚਾਹੁੰਦੇ, ਉੱਥੇ ਨਹੀਂ ਲੱਗਦੇ। ਇਦਾਂ ਹੀ। ਸੋ ਇਸ ਕਰਕੇ ਇੱਥੇ ਆਪਣੀ ਸਰਕਾਰ ਹੈ, ਕਾਂਗਰਸ ਪਾਰਟੀ ਦੀ ਇੱਥੇ ਕਮੇਟੀ ਹੈ ਤੇ ਇਹ ਕਾਂਗਰਸ ਪਾਰਟੀ ਦਾ ਹੀ ਮੈਂਬਰ ਚੁਣਿਆ ਜਾਏਗਾ, ਤਾਂ ਮਿਲ ਕੇ ਵਾਰਡ ਦਾ ਵਧੀਆ ਵਿਕਾਸ ਹੋ ਸਕਦਾ ਹੈ। ਜੇ ਆਪਾਂ ਲੰਗੜੀ ਲੱਤ ਕਰਤਾ ਕਿ ਜੀ ਪ੍ਰਧਾਨ ਜੀ ਦੇ ਨਾਲ ਸਹਿਮਤ ਨਾ ਹੋਇਆ ਮੈਂਬਰ ਜਿਹਨੂੰ ਚੁਣ ਲਿਆ, ਫਿਰ ਉਹ ਚੰਗੀ ਡਿਵੈਲਪਮੈਂਟ ਨਹੀਂ ਹੋਣੀ। ਇਸੇ ਤਰ੍ਹਾਂ ਮੈਂ ਵੀ, ਤੁਸੀਂ ਮੈਨੂੰ ਬਹੁਤ ਵੋਟਾਂ ਪਾ ਕੇ ਜਿਤਾਇਆ, ਤੁਹਾਡਾ ਬਹੁਤ ਧੰਨਵਾਦ।